ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778।
ਇੱਥੇ ਹੀ ਆ ਜਾ, ਇੱਥੇ ਹੀ ਆ ਜਾ, ਇੱਥੇ ਹੀ ਆ ਜਾ, ਗਾਂਹ ਨਾ ਜਾ।
ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ 6 ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
7901755663।
ਠੀਕ ਹੈ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਹਿ ਗਿਆ ਮਾਲ ਜੀ?
ਹਾਂ, ਵਿਕ ਗਿਆ, ਵਿਕ ਗਿਆ।
ਠੀਕ ਹੈ, ਅੱਜ ਕਿੰਨੇ ਐਨੀਮਲ ਆ ਜੀ?
ਅੱਜ 6 ਆ ਜੀ।
ਠੀਕ ਹੈ ਜੀ, ਜਰਸੀ ਤੋਂ ਸ਼ੁਰੂ ਕਰਨ ਲੱਗੇ ਬਾਈ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ, ਪਿਓਰ ਪੰਜਾਬ ਵਾਲੀ ਜਰਸੀ ਆ ਵੀ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ ਬਾਈ?
ਦਿਨ 7 ਪਏ ਆ।
ਕਿੰਨਾ ਕੁ ਪਾਜੂ ਦੁੱਧ?
ਦੁੱਧ 18 ਕਿਲੋ ਪਹਿਲੇ ਸੂਏ ਚ ਹੋਇਆ ਜਦੋਂ ਲਈ ਆ ਬਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਆਪਣਾ ਪਿੰਡ ਚੜੈਕ ਦੇ ਕੋਠੇ ਆ।
ਠੀਕ ਹੈ ਜੀ।
ਇਹ ਚੜੈਕੋਂ ਲਈ ਵੀ ਆ ਵੱਡੇ ਪਿੰਡੋਂ।
ਇਹ ਵੱਡੇ ਪਿੰਡੋਂ ਲਈ ਵੀ ਹੈ।
ਹਾਂ।
ਠੀਕ ਹੈ ਜੀ, ਰੀਜਨਲ ਦੂਜਾ ਸੂਆ, ਦਿਨ ਲਗਭਗ ਹਫਤਾ ਲੈ ਜੂਗੀ। ਕੋਈ ਛੋਟੀ ਜਰਸੀ ਨਹੀਂ, ਫੁੱਲ ਵੱਡੀ ਤੇ ਕੱਦ ਕਾਠ ਵਾਲੀ ਆ, ਸੋਹਣੀ ਫੇਸ ਕੁਆਲਿਟੀ, ਵਜਨ ਵਾਲੀ ਆ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਚਾਰੇ ਥਣ ਗੈਪ ਤੇ ਲੱਗੇ, ਨਿਖੜਵੇਂ, ਇੱਕੋ ਹੀ ਸਾਈਜ਼ ਦੇ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਾਕੀ ਥਣਾਂ ਦੀ ਓਕੇ ਆ ਬਾਈ?
ਥਣਾਂ ਦਾ ਵੀਰੇ ਯਾਰ ਥਣ ਹੀ ਦੱਸੀ ਜਾਂਦਾ ਗਾਂ ਦਾ ਕੀ ਚੀਜ਼ ਆ।
ਠੀਕ ਆ ਜੀ, ਬਹੁਤ ਸੋਹਣਾ ਥਣ ਲੱਗਿਆ ਵਾ, ਦੇਖ ਸਕਦੇ ਹੋ ਚਾਰੇ ਥਣ ਹੱਥੀ ਚਵਾਈ ਵਾਲੇ, ਸੋਹਣਾ ਗੁਲਾਬੀ ਥਣ ਆ। ਬਾਕੀ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਵਾ। ਸ਼ਾਈਨਿੰਗ ਚੈੱਕ ਕਰ ਲਓ ਜੀ ਸਕਿਨ ਤੇ, ਪੂਰੀ ਟੌਪ ਦੀ ਜਰਸੀ, ਕੱਲੀ ਕੱਚੀ ਕੱਚੀ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਗੱਲਾਂ ਕਰਾਊਗੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਤਾਂ ਵੀਰੇ ਭਲਾ 60,000 ਕਰਾ ਲਾ, ਪਰ 50 ਦੀ ਹਾਂ ਨਾ ਹੋਊ, 100 ਰੁਪਇਆ ਛੋੜ ਕਰਾਂਗੇ।
ਠੀਕ ਆ ਜੀ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 50 ਚੋਂ ਛੋੜ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾਹਲਾ ਵੱਡਾ ਫਰਕ ਹੈ ਨਹੀਂਗਾ ਵੈੜ ਚ ਬਈ, ਕਿਉਂਕਿ ਜਿਹਨੇ ਬੰਦਿਆਂ ਤੋਂ ਲਈ ਉਹ ਵੀ ਵੀਡੀਓ ਵੇਖਦੇ ਰਹਿੰਦੇ ਆ। ਉਹਨਾਂ ਨੇ ਤੈਨੂੰ ਵੀ ਫੋਨ ਲਾਇਆ ਵਾ ਸੀ ਪਹਿਲਾਂ।
ਸਹੀ ਗੱਲ ਜੀ। ਠੀਕ ਹੈ ਜੀ।
ਤੈਨੂੰ ਪਰਸੋਂ ਫੋਨ ਆਇਆ ਵਾ ਸੀਗਾ।
ਹਾਂ, ਆਇਆ ਸੀਗਾ, ਬਾਅਦ ਚ ਉਹਨਾਂ ਨੇ ਰਾਏ ਕੈਂਸਲ ਕਰਤੀ ਸੀਗੀ।
ਹਾਂ ਹਾਂ, ਉਹ ਰਾਏ ਕੈਂਸਲ ਨਹੀਂ, ਗਾਂ ਹੀ ਮੈਨੂੰ ਵੇਚਤੀ ਸੀ ਉਹਨਾਂ ਨੇ ਬਾਈ।
ਠੀਕ ਹੈ ਜੀ।
ਹਾਂ।
ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਦੇਖ ਸਕਦੇ ਹੋ ਤੁਸੀਂ। ਵਾਲ ਢਿੱਲਾਂ ਦਿਖਾ, ਸੀਲ ਸਾਊ ਪੂਰੀ ਆ ਬਾਈ?
ਫੁੱਲ ਸੀਲ ਸਾਊ ਆ, ਤੈਨੂੰ ਬਈ ਹੱਥ ਮਾਰ ਕੇ ਤਾਂ ਵਿਖਾ ਗਿਆ।
ਠੀਕ ਹੈ ਜੀ, 50,000 ਚੋਂ ਬਾਈ ਕਹਿੰਦਾ ਛੋੜ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਲੇਵਾ ਵਿਖਾ ਪਿੱਛੋਂ, ਲੇਵਾ ਕੀ ਚੀਜ਼ ਆ ਗਾਂ ਦਾ ਬਾਈ ਸਾਰਾ।
ਕੱਲੀ ਕੱਚੀ ਕੱਚੀ ਹੈ ਜੀ ਹਜੇ ਗਾਂ। 2 ਨੰਬਰ ਬਾਈ ਕਿਹੜੀ?
2 ਨੰਬਰ ਤੇ ਸਾਹੀਵਾਲ ਵੈੜ ਆ ਬਾਈ।
ਠੀਕ ਹੈ ਜੀ।
ਉਦੋਂ ਬਹੁਤ ਫੋਨ ਆਇਆ ਜੱਜ ਦੀ ਸੂਈ ਵੀ ਸਾਹੀਵਾਲ ਪਾਈ, ਉਹ ਸੇਲ ਹੋ ਗਿਆ, ਜੋ ਉਹਦੀ ਮੰਗ ਤੇ ਇਹ ਆਈ ਆ।
ਉਹ ਸੇਲ ਹੋ ਗਈ। ਠੀਕ ਹੈ ਜੀ। ਤੇ ਇਹ ਵੀ ਉਹਦੇ ਵਾਂਗੂ ਸੀਲ ਸਾਊ ਆ?
ਹਾਂ, ਉਹੀ ਕੁਝ ਹੀ ਸਾਰਾ ਕੁਝ।
ਕਿੰਨਵੇਂ ਸੂਏ ਸੂੰਦੀ ਆ ਜੀ ਇਹ?
ਇਹ ਬਾਈ ਦੂਜਾ ਸੂਆ ਵੀਰੇ।
ਦਿਨ ਕਿੰਨੇ ਲੈ ਜੂ ਬਾਈ?
ਇਹ ਬਾਈ ਦਿਨ ਹਜੇ 7 ਪਏ ਆ। ਇਹ ਫਾਰਮ ਚੋਂ ਵੈੜ ਲਈ ਵੀ ਆ ਬਾਈ ਸਾਹੀਵਾਲ।
ਠੀਕ ਹੈ ਜੀ।
ਹਾਂ, ਬਾਕੀ ਉਹ ਤੋਂ ਤੁਰੂਗੀ ਆਪ ਹੀ ਵਿਖਾਊ, 6 ਦੰਦ ਮੂੰਹ ਤੋਂ।
ਲਓ ਜੀ, ਤੋਰ ਕੇ ਦਿਖਾ ਦਿਓ। ਡੇਟ ਮੁਤਾਬਕ ਦਿਨ 7 ਪਏ ਆ। ਕਿੰਨਾ ਕੁ ਪਾਜੂ ਬਾਈ?
ਦੁੱਧ ਬਾਈ 20 ਕਿਲੋ ਪਹਿਲੇ ਸੂਏ ਦਿੱਤਾ ਵੱਛੀ ਦਾ।
ਠੀਕ ਹੈ ਜੀ। ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਤੇ ਬਾਈ ਕਹਿੰਦਾ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਸਾਹੀਵਾਲ ਕਰਮ ਵਾਲੀ, ਉਹਦੇ ਵਾਂਗੂ ਸੀਲ ਸਾਊ ਆ। ਭਲਾ ਵਿਹੜੇ ਦੇ ਵਿਚਾਲੇ ਚੋਣ ਬਹਿ ਜਾਓ ਤੇ ਤਾਂ ਵੀ ਭੂਰਾ ਨੀ ਪੈਰ ਪੜਦੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ, ਗੋਲ ਮਟੋਲੀ ਆ ਵੈੜ ਸਾਰੀ, ਦੇਖ ਸਕਦੇ ਹੋ ਤੁਸੀਂ।
ਇਹ ਬਾਈ ਇਹ ਲੈ ਚੀਜ਼ ਵਜਨ ਵੇਖ ਵੈੜ ਚ ਕੀ ਚੀਜ਼ ਆ ਵੀਰੇ।
ਕੋਈ ਲਿੱਸੀ ਫਿੱਕੀ ਨਹੀਂ, ਚੰਗੀ ਸੇਵਾ ਵਾਲੇ ਘਰੋਂ ਆਈ ਵੀ। ਬਾਈ ਕਹਿੰਦਾ ਫਾਰਮ ਚੋਂ ਵੈੜ ਆਈ ਵੀ ਆ। ਬਾਕੀ ਡੇਟ ਮੁਤਾਬਕ ਦਿਨ 7 ਪਏ ਆ ਹਜੇ।
ਵਜਨ ਹੀ ਬਹੁਤ ਆ ਵੱਛੀ ਚੀਮਾ, ਮੂਹਰੋਂ ਧੱਕ ਵਿਖਾ ਲੇਵੇ ਦੀ ਕੀ ਚੀਜ਼ ਆ ਵੀਰੇ।
ਲਓ ਜੀ, ਅਗਾੜੀ 'ਚ ਵੀ ਦੁੱਧ ਬਈ ਚੰਗਾ ਹੋਊਗਾ, ਕਿਉਂਕਿ ਹਵਾਨਾ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ, ਕਿਉਂਕਿ ਕੱਚੀ ਆ ਹਜੇ, ਤਿਆਰੀ ਫੁੱਲ ਹੈ ਨਹੀਂ।
ਹਾਂ,
ਜਿੱਦੇ 7 ਦਿਨਾਂ ਨੂੰ ਤਿਆਰ ਹੋਈ, ਉਹਦੇ ਫੁੱਲ ਸੋਹਣੀ ਤਿਆਰੀ ਹੋਣੀ ਆ।
ਦੋ ਗਾਂਗਾਂ ਜਿੰਨੀ ਤਾਂ ਚੌੜੀ ਪਈ ਆ ਪਿੱਛੋਂ ਵੀਰੇ ਯਾਰ।
ਸਹੀ ਗੱਲ ਆ ਜੀ। ਪੂਰਾ ਚੌੜਾ ਪੈਠ, ਗੋਲ ਮਟੋਲੀ ਆ ਬਈ। ਇੱਕ ਆਪਾਂ ਕਹਿ ਦਿੰਦੇ ਹੁੰਦੇ ਨਾ ਹੱਡ ਦਿੰਦੇ ਆ, ਹੱਡ ਤਾਂ ਇਹਦੇ ਹੈ ਨਹੀਂ ਕਿਸੇ ਪਾਸੋਂ, ਸਾਰੇ ਚਾਮੀ ਚੜਿਆ ਵਾ। ਮੁੱਲ ਬਈ ਇਹਦਾ?
ਇਹ ਵੀਰੇ 50-500 ਹੀ ਦੇਵਾਂਗੇ ਵੈੜ।
ਠੀਕ ਹੈ ਜੀ, ਹੋ ਜੂ।
ਹਾਂ, ਪੂਰੇ ਪ੍ਰੋਪਰ ਕਾਰਡ ਵਾਲੀ ਵੈੜ, ਆਪਾਂ ਡਰੈਸ ਵੀ ਸਾਰਾ ਕੁਝ ਦੇ ਕੇ ਵੈੜ ਤੋਰਾਂਗੇ, ਉਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਜਦੋਂ ਗਾਂਹ ਰਿਕਾਰਡ ਆਇਆ ਆਪਾਂ ਦੇ ਕੇ ਤੋਰਨਾ।
ਹਾਂ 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 ਟੀਕੇ ਦਾ ਵੀ ਪਤਾ ਹੋਰ ਦੱਸ ਯਾਰ।
ਬਾਈ ਕਹਿੰਦਾ ਪ੍ਰੋਪਰ ਰਿਕਾਰਡ, ਜਿਹੜਾ ਟੀਕਾ ਲੱਗਿਆ ਵਾ।
ਹਾਂ, ਅੱਜ ਇਹ ਵੀ ਸਾਰਾ ਕੁਝ ਪਤਾ ਇਹ ਗਾਂ ਬਾਰੇ, ਕਿਸੇ ਦਾ ਹੋਰ ਨਹੀਂ ਪਤਾ, ਕੱਲਾ ਇਹਦਾ ਪਤਾ ਬਸ।
ਠੀਕ ਹੈ ਜੀ, ਸਹੀ ਗੱਲ ਆ ਜੀ।
ਹਾਂ,
ਬਾਈ ਕਹਿੰਦਾ ਜਿਹੜਾ ਇਹਦਾ ਸੀਮਨ ਲੱਗਿਆ ਵਾ, ਆਪਾਂ ਉਹਦਾ ਵੀ ਰਿਕਾਰਡ ਦੇ ਦਾਂਗੇ ਤੇ ਜਿੱਥੋਂ ਆਈ ਆ ਉਹ ਵੀ ਸਾਰਾ ਕੁਝ ਦੱਸ ਦਾਂਗੇ। 20 ਕਿੱਲੋ ਪਹਿਲੇ ਸੂਏ ਚਵਾਇਆ ਵਾ ਜੀ। ਬਾਕੀ ਇਹ ਯਾਰ ਸੇਵਾ ਦੇ ਸਿਰ ਤੇ ਆ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਦੇ ਵੀ ਦੇਊ। ਤੇ ਇੱਕ ਬਾਈ ਫੈਟ ਇਹਨਾਂ ਦੀ ਮੱਝਾਂ 'ਚ ਹੀ ਆਉਂਦੀ ਹੁੰਦੀ ਆ, ਦੁੱਧ ਚੰਗਾ ਹੁੰਦਾ,
ਉਹ ਫਿਰ ਯਾਰ ਇਹਨੇ ਨਾਲ ਦੁੱਧ ਤਾਂ ਦਊ ਕਿਹੜੀ, ਗਾਂ ਤਾਂ ਕਿੱਡੀ ਪਈ ਆ ਵੇਖ ਮਾੜਾ ਜਿਹਾ।
ਗਰਮੀ ਰਹਿਤ ਗਾਂ ਕਹਿ ਸਕਦੇ। ਬਾਕੀ ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਮੂੰਹ ਚੈੱਕ ਕਰ ਲਓ ਜੀ, ਛੋਟਾ ਜਿਹਾ ਕੰਨ।
ਇਹ ਜਰਸੀ ਦੇ ਸਾਹੀਵਾਲ ਕ੍ਰੋਸ ਆ, ਮੂੰਹ ਜਰਸੀ ਵਾਲਾ ਲੱਗਾ ਵੈੜ ਨੂੰ।
ਸਹੀ ਗੱਲ ਆ ਜੀ।
ਹਾਂ,
ਬਾਕੀ ਬਈ ਫੈਟ ਚੰਗੀ ਆ, ਉਹ ਗਰਮੀ ਕਰਮ ਵਾਲੀ ਨੇ ਮਨਾਉਣੀ ਨੀ ਗੀ। 50,500 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਬਾਕੀ ਛੋੜ ਹੋ ਜੂ।
ਥਣ ਥੁਣ ਬਾਹਲਾ ਨਜਾਇਜ਼ ਚੰਗਾ ਲੱਗਾ ਵੀਰੇ, ਨੇੜੇ ਹੋ ਕੇ ਥਣ ਵਿਖਾਉਣ ਵਾਲੀ ਚੀਜ਼ਾਂ, ਇਹ ਨੀ ਕੋਈ ਉਹੋ ਜਿਹੀ ਗੱਲ ਆ।
ਲਓ ਜੀ, ਥਣ ਚੈੱਕ ਕਰ ਲਓ, ਵਿੱਥੀ ਤੇ ਚਾਰੇ ਥਣ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਨੇੜੇ ਤੋਂ ਚੈੱਕ ਕਰਵਾ ਦਿੰਨਾ ਜੀ। 3 ਨੰਬਰ ਬਾਈ।
ਹੁਣ ਗਰਮੀ ਆ ਗਈ ਐਚਐਫ ਵੀਰੇ ਘੱਟ ਮੰਗਦੇ ਆ, ਐਵੇਂ ਆਪਾਂ ਕਹੀ ਚੱਲ ਕੇ ਤੰਗੋਂ ਲੈ ਕੇ ਉਹੋ ਜਿਹੇ ਰੰਗ ਆਉਣ ਲੱਗ ਗਏ ਹੁਣ।
ਕ੍ਰੋਸ ਤੇ ਜਰਸੀ ਚੱਲਣ ਲੱਗ ਗਈ।
ਹਾਂ,
ਠੀਕ ਹੈ ਜੀ। 3 ਨੰਬਰ, ਇਹ ਵੀ ਜਰਸੀ ਇਹ ਵੀ ਕ੍ਰੋਸ ਆ, ਪਿਓਰ ਨਹੀਂ।
ਇਹ ਵੀ ਜਰਸੀ ਕ੍ਰੋਸ ਆ, ਪਰ ਆਪਾਂ ਇੱਕ ਤੁਹਾਨੂੰ ਦੱਸ ਦਿੰਦੇ ਹਾਂ ਗੱਲ ਵੀਡੀਓ 'ਚ ਪਹਿਲਾਂ ਹੀ ਚੱਲਣ ਤੋਂ, ਜੇ ਆਪਾਂ ਕ੍ਰੋਸ ਲਵਾਂਗੇ ਲੂਤਲ ਨਾ ਲਵਾਂਗੇ, ਥੱਲੇ ਹੱਥ ਫੇਰ ਕੇ ਫੇਰ ਲੈਣੀ ਹੈ।
ਠੀਕ, ਸੀਲ ਸਾਊ HF ਜਿੰਨੀ ਹੋਊਗੀ।
ਹੁਣ ਆਹ ਵੈੜ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠਾ ਰਿਹਾ, ਤੁਹਾਨੂੰ ਵਿਖਾ ਦਿੰਦੇ ਰਸਤਾ ਛੱਡ ਕੇ ਪਾਉਂਦੀ।
ਸਹੀ ਗੱਲ। ਇਹ ਵੀ ਆ ਕ੍ਰੋਸ 'ਚ ਹੀ ਪੈਂਦੀ ਆ ਜਰਸੀ, ਦੋ ਤਿੰਨ ਬਰੀਡਾਂ ਮਿਕਸ ਆ ਜੀ। ਪਰ ਇਹਨਾਂ ਦਾ ਫਾਇਦਾ ਬਈ ਇਹ ਆ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਦੁੱਧ ਫੈਟ ਚੰਗੀ ਆ ਜੂਗੀ ਜੀ।
ਪਿੱਠ ਪੁੜਾ ਥਣਲੇ ਬਾਰੇ ਪਿੱਠ ਪੁੜਾ ਵਿਖਾਉਣ ਵਾਲੀ ਚੀਜ਼ ਆ।
ਤਿਆਰੀ ਦਿਨ ਕਿੰਨੇ ਲੈ ਜੂ ਬਾਈ ਹਜੇ?
ਦਿਨ 10 ਪਏ ਆ ਵੀਰੇ ਹਜੇ ਦੇ।
ਦਿਨ ਤਾਂ ਬਾਈ ਖੁੱਲੇ ਹੀ ਲੈ ਜੂਗੀ। ਹਵਾਨਾ ਤਾਂ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਹਜੇ ਬਣਾਉਣਾ। ਥਣ ਬਹੁਤ ਚੰਗਾ ਲੱਗਿਆ ਵਾ, ਗੈਪ ਤੇ ਨਿਖੜਵੇਂ ਹੱਥੀ ਚਵਾਈ ਵਾਲੇ।
ਐ ਨੀ ਵੀ ਦੋਗਲੀ ਵੀ ਲੱਤ ਥੱਲੇ ਲੱਤ ਛੱਡ ਮਾਰੂਗੀ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਆਪਾਂ ਲੈਣੀ ਨਸਲ ਠੰਡੀ ਆ।
ਲਓ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ
ਬਾਈ ਕਹਿੰਦਾ ਆਪਾਂ ਗਰਮ ਗਾਂ ਲੈਂਦੇ ਹੀ ਨੀਗੇ, ਥੋੜਾ ਜਿਹਾ ਡਰਦਾ ਕੈਮਰੇ ਤੋਂ। ਪਸ਼ੂ ਸੀਲ ਸਾਊ ਪੂਰਾ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਕੀ ਹੋ ਗਿਆ
ਬਾਕੀ ਕੱਦ ਵਜਨ ਵਾਲੀ ਆ ਜੀ, ਕੋਈ ਛੋਟੀ ਨੀ ਗੀ, ਫੁੱਲ ਵੱਡੇ ਕੱਦ ਵਾਲੀ ਆ। ਆਮ ਜਿਹੜੀਆਂ ਜਰਸੀਆਂ ਹੁੰਦੀਆਂ ਉਹਨਾਂ ਦੇ ਮੁਕਾਬਲੇ ਵੱਡੀ ਆ ਜੀ, ਕਿਉਂਕਿ ਕ੍ਰੋਸ 'ਚ ਪੈ ਜਾਂਦੀ ਆ ਤੇ ਫੈਟ ਇਹਦੀ ਵੀ ਮੱਝਾਂ 'ਚ ਹੀ ਗਿਣੀ ਜਾਣੀ ਆ, ਕਿਉਂਕਿ ਪਿਓਰ ਜਰਸੀ ਨਹੀਂ, ਕ੍ਰੋਸ ਹੈ ਜੀ।
ਵੀਰੇ? ਵੱਛੀ ਦਾ ਰੰਗ ਹੀ ਚਿੱਟਾ ਆ, ਵੱਛੀ ਲਾਲ ਹੁੰਦੀ ਤਾਂ ਮੁੱਲ ਹੀ ਕੋਈ ਨਹੀਂ ਸੀ ਵੈੜ ਦਾ।
ਸਹੀ ਗੱਲ ਹੈ ਜੀ।
ਹਾਂ, ਬਾਕੀ ਸੀਲ ਤਾਂ ਤੋਂ ਪੁੱਜ ਗਿਆ, ਕੋਈ ਐ ਨਹੀਂ ਕੋਈ ਜਵਾਕ ਚੋਈ ਚਲੇ, ਬੁੜੀਆਂ ਚੋਈ ਚਲੇ।
ਮੁੱਲ ਬਈ ਇਹਦਾ?
ਪਹਿਲਾਂ ਉਹ ਕੈਮਰੇ ਤੋਂ ਡਰ ਕੇ ਵੱਛੀ ਭੱਜੀ ਸੀ ਐ ਨੂੰ।
ਠੀਕ ਹੈ ਜੀ।
ਹਾਂ,
ਮੁੱਲ ਬਈ ਇਹਦਾ?
ਇਹ ਵੀਰੇ ਹਾਂ ਨਹੀਂ ਹੋਊ, 40,000 ਦੀ ਵੱਛੀ ਦੇਵਾਂਗੇ।
ਠੀਕ ਹੈ ਜੀ।
ਹਾਂ, ਭਲਾ ਵਪਾਰੀ ਲੈ ਜੇ, ਵਪਾਰੀ ਨੂੰ ਵੀ ਨਫਾ ਦੇਣ ਵਾਲੀ ਆ।
ਠੀਕ ਹੈ, ਸਹੀ ਗੱਲ ਹੈ ਜੀ, ਕਿਉਂਕਿ ਬਈ ਕੱਚੀ ਥੋੜੀ ਜਿਹੀ ਜ਼ਿਆਦਾ ਹੀ ਆ, 10 ਦਿਨ ਬਹੁਤ ਹੁੰਦੇ ਆ ਤਿਆਰੀ ਕਰਨ ਵਾਸਤੇ। ਜੇ ਕੋਈ ਵਪਾਰੀ ਵੀਰ ਲੈ ਗਿਆ ਉਹਨੂੰ ਵੀ ਚਾਰ ਪੈਸੇ ਛੱਡ ਜੂਗੀ, ਕਿਉਂਕਿ 10 ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਜਿੱਦੇ ਤਿਆਰ ਹੋ ਗਈ ਉਹਦੇ ਪੂਰੀ ਸੋਹਣੀ ਟੌਪ ਦੀ ਗਾਂ ਬਣਨਾ ਜੀ। ਮੁੱਲ ਬਈ 40,000 ਚ ਛੋੜ ਛੱਪਾ ਜੀ।
ਹਾਂ, ਛੋੜ ਸਕੋ।
40,000 ਚ ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ।
ਲੇਵਾ ਥਣ ਬਹੁਤ ਚੰਗਾ ਹੋਇਆ ਬਈ, ਇਧਰੋਂ ਥਣ ਵਿਖਾ ਦਿਓ ਬਈ।
ਬਾਕੀ ਮੇਨ ਗੱਲ ਆ, ਕੋਈ ਸ਼ਾਖ ਨਹੀਂ ਵਾਧੂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲੇ ਜੀ।
ਤੇ ਸਾਰੀਆਂ ਗਰਮੀ ਰਹਿਤ ਗਾਂਗਾਂ ਹੀ ਆ ਵੀਰੇ ਅੱਜ।
ਠੀਕ ਆ ਜੀ। 4 ਨੰਬਰ ਬਾਈ, ਇਹ ਵੀ ਕ੍ਰੋਸ ਹੀ ਆ ਹਨਾ ਬਾਈ?
ਇਹ ਵੀ ਕ੍ਰੋਸ ਆ ਵੀਰੇ,
ਠੀਕ ਆ ਜੀ। ਅੱਜ ਬਾਈ ਕ੍ਰੋਸ ਹੀ ਲੈ ਕੇ ਆਇਆ ਸਾਰੀਆਂ, ਇਹ ਵੀ ਕ੍ਰੋਸ ਹੀ ਆ। ਤੇ ਮੇਨ ਗੱਲ ਥਣਾਂ ਵਾਲੇ ਪਾਸੋਂ ਬਾਈ ਇੱਕ ਨੰਬਰ ਆ, ਸਾਰਿਆਂ ਦਾ ਥਣ ਹੱਥੀ ਚਵਾਈ ਵਾਲਾ, ਉਹ ਵੀ ਗੈਪ ਤੇ, ਕੋਈ ਜੁੜਦਾ ਭਿੜਦਾ ਨਹੀਂ। ਸਿਰਫ ਕੱਚੀਆਂ ਜ਼ਰੂਰ ਆ, ਕੋਈ ਹਫ਼ਤੇ ਦੀ ਕੱਚੀ ਆ, ਕੋਈ 10 ਦਿਨਾਂ ਦੀ ਕੱਚੀ ਆ, ਜਾਣੀ ਜੇ 4-4 ਦਿਨ ਸਾਂਭ ਕੇ ਵੇਚਣੀਆਂ ਹੋਣ ਤਾਂ ਸੋਹਣੀਆਂ ਵਹਿੜਾਂ ਬਣ ਜਾਣੀਆਂ ਜੀ। ਡਿਟੇਲ ਕੀ ਆ ਬਾਈ ਇਹਦੀ?
ਦੂਜਾ ਸੂਆ, 6 ਦੰਦ ਵੱਛੀ ਹੈ ਵੇ ਦੰਦਾਂ 'ਚ।
ਠੀਕ ਹੈ, ਮੂੰਹ ਤੋਂ 6 ਦੰਦ, ਦੂਜਾ ਸੂਆ, ਕੱਦ ਕਾਠ ਤੇ ਵਜਨ ਵੱਡਾ ਹੀ ਆ ਜੀ।
ਹਾਂ,
ਚੈੱਕ ਕਰ ਲਓ ਤੁਸੀਂ, ਪੂਰੇ ਹੈਵੀ ਬੋਡੀ weight ਦੀ ਆ।
ਬਸ ਵੀਰੇ
ਤਿਆਰੀ ਇਹਦੀ ਵੀ ਚੰਗੀ ਆ। ਦਿਨ ਕਿੰਨੇ ਪਾਜੂ ਬਾਈ?
ਦਿਨ 7 ਪਏ ਵੀਰੇ ਹਜੇ।
ਠੀਕ ਆ ਜੀ, ਲਗਭਗ ਸਾਰੀਆਂ ਹਫ਼ਤਾ 10 ਦਿਨਾਂ ਦੀਆਂ ਕੱਚੀਆਂ ਨੇ। ਦੁੱਧ ਕਿੰਨਾ ਪਾਜੂ?
ਦੁੱਧ ਵੀ 18 ਲੀਟਰ ਪਲੂਨ ਦਾ ਦਿੱਤਾ ਵੱਛੀ ਦਾ।
ਠੀਕ ਆ ਜੀ।
ਥੋੜੀ ਜਿਹੀ ਇੱਕ ਸਾਈਡ ਤੇ ਭਾਲ ਜ਼ਰੂਰ ਕਰ ਗਈ ਆ, ਰਾਤ ਗੁੜ ਗੁੜ ਦਿੱਤਾ ਸੀ।
ਠੀਕ ਆ ਜੀ, ਆ ਇੱਕ ਸਾਈਡ ਤੇ ਭਾਲ ਆ ਜੀ ਥੋੜੀ ਜੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ ਕੱਦ ਵਜਨ ਵਾਲੀ ਵਹਿੜ ਆ ਜੀ, ਕੋਈ ਛੋਟੀ ਵਹਿੜ ਨਹੀਂ, ਦੇਖ ਸਕਦੇ ਹੋ।
ਇਹਦਾ ਪੂਰੀ ਵੱਡੀ ਵਹਿੜ ਆ ਵੀਰੇ।
ਸਹੀ ਗੱਲ ਆ ਜੀ, ਕੋਈ ਲਿੱਸੀ ਫਿੱਕੀ ਨਹੀਂ।
ਹਾਂ,
ਪਾਜੂ ਬਈ 20 ਕਿਲੋ ਦਾ ਹਨਾ, ਕ੍ਰੋਸ ਚ ਪੈਂਦੀ, ਗਰਮੀ ਗੁਰਮੀ ਦਾ ਕਰਮ ਵਾਲੀ ਨੇ ਮਨਾਉਣੀ ਨਹੀਂ।
ਆਰਾਮ ਨਾਲ ਪਾਊ ਬਈ ਯਾਰ।
ਬਾਕੀ
ਥਣ ਥੁਣ ਬਾਹਲਾ ਨਜਾਇਜ਼ ਚੰਗਾ ਲੱਗਾ ਵੱਛੀ ਨੂੰ, ਉਹੋ ਜਿਹਾ ਥਣ ਨੀਗਾ।
ਲਓ ਜੀ, ਚੈੱਕ ਕਰਾ ਦਿੰਦੇ ਇੱਕ ਵਾਰੀ ਫੇਰ, ਕਿਉਂਕਿ ਬਈ ਮੇਨ ਗੱਲ ਥਣਾਂ ਦੀ ਹੁੰਦੀ ਆ। ਬਾਕੀ ਸਾਂਭ ਕੇ ਵੇਚਣ ਵਾਲੇ ਪਸ਼ੂ ਆ। ਇਹਦਾ ਮੁੱਲ ਬਈ?
ਇਹ ਵੀਰੇ 50-500 ਦੀ ਦੇਵਾਂਗੇ।
ਠੀਕ ਆ ਜੀ, 50-500 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਮੁੱਲ ਰੇਟ ਜਾਇਜ਼ ਹੀ ਆ, ਜੇ ਕੋਈ ਵਪਾਰੀ ਵੀਰ ਲੈ ਗਿਆ ਤੇ ਸਾਂਭ ਕੇ ਵੇਚਣੀ ਆ, ਹੁਣ ਉਹਨੂੰ ਵੀ ਚਾਰ ਚਾਰ ਪੈਸੇ ਦੇ ਜਾਣਗੇ ਜੀ। ਬਾਕੀ ਤਸੱਲੀ ਆ ਕੇ ਬਾਈ ਕਹਿੰਦਾ ਕਰ ਲਿਓ, ਮੈਂ ਥਣ ਚ ਪਾਸ ਕਰਕੇ ਲਿਆਂਦੀਆਂ, ਤੁਸੀਂ ਲੈ ਕੇ ਜਾਣੀਆਂ, ਤੁਸੀਂ ਮੇਰੇ ਘਰੋਂ ਆਪਦੀਆਂ ਥਣ ਪਾਸ ਕਰਕੇ ਲੈ ਜਾਓ, ਮੇਰੇ ਵੱਲੋਂ ਥਣ ਸਾਰੇ ਓਕੇ ਹੀ ਹੋਣਗੇ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ।
ਉਹ ਇੱਧਰ ਹੀ ਕੱਢ ਲਿਆਉਣੇ ਮੈਡਮ ਬਈ, ਇੱਕ ਮਿੰਟ।
5 ਨੰਬਰ ਆ, ਇਹ ਵੀ ਜਰਸੀ ਟੌਪ ਦਾ ਨਗੀਨਾ ਹੀ ਆ। ਅੱਜ ਸਾਰੀਆਂ ਹੀ ਗਰਮੀ ਰਹਿਤ ਗਾਈਆਂ ਲਈ ਫਿਰਦਾ ਬਾਈ। ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ, ਚਾਰ ਦੰਦ ਦਾ ਰੀਜਨਲ ਵੀਰੇ,
ਮੂੰਹ ਤੋਂ ਚਾਰ ਦੰਦ ਆ, ਆ ਕੇ ਚੈੱਕ ਕਰ ਲਿਓ ਜੇ ਕਿਸੇ ਵੀਰ ਨੇ ਚੈੱਕ ਕਰਨੀ ਹੋਵੇ। ਦਿਨ ਕਿੰਨੇ ਲੈ ਜੂ ਬਾਈ?
ਦਿਨ 7।
ਦਿਨ 7 ਪਏ ਆ। ਕਿੰਨਾ ਕੁ ਪਾਜੂ? ਤਿਆਰੀ ਬਹੁਤ ਚੰਗੀ ਆ ਗਾਂ ਦੀ। ਆ ਪੂਛ ਸਾਈਡ ਤੇ ਕਰੀ ਮਾੜੀ ਜੀ ਬਾਈ। ਲਓ ਜੀ, ਹਵਾਨਾ ਤੁਹਾਨੂੰ ਦਿਖਾ ਦਿੰਨੇ, ਤਿਆਰੀ ਬਹੁਤ ਜ਼ਿਆਦਾ ਚੰਗੀ ਆ।
ਹਜੇ ਤਾਂ ਕੁਛ ਵੀ ਨੀ ਵੀਰੇ ਤਿਆਰੀ,
ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਥਣ ਆ, ਸੋਹਣਾ ਹਵਾਨਾ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਤੇ ਵਜਨ ਵੀ ਚੰਗਾ ਜੀ ਗਾਂ ਦਾ। ਦਿਨ ਡੇਟ ਮੁਤਾਬਕ 7 ਪਏ, ਮੂੰਹ ਤੋਂ ਚਾਰ ਦੰਦ ਬਾਈ, ਮੂੰਹ ਤੋਂ ਚਾਰ ਦੰਦ ਆ ਓਰੀਜਨਲ, ਦੂਜਾ ਸੂਆ।
ਚਾਰ ਦੰਦ ਰੀਜਨਲ ਆ ਵੀਰੇ। ਹਾਂ, ਦੂਜਾ ਥਣ ਬਹੁਤ ਚੰਗਾ ਲੱਗਾ ਬੱਚੇ ਨੂੰ।
ਠੀਕ ਹੈ ਜੀ, ਥਣ ਤਾਂ ਬਈ ਜਮਾ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਆ, ਇੱਕੋ ਜਿਹੇ ਗੈਪ ਤੇ 4-4 5-5 ਉਂਗਲਾਂ ਦੇ ਥਣ ਲੱਗਿਆ ਵਾ। ਕਿੰਨਾ ਕੁ ਪਾਜੂ ਬਾਈ?
ਦੁੱਧ ਬਈ ਯਾਰ ਪਹਿਲੇ ਸੂਏ ਮੈਂ ਆਪਾਂ ਝੂਠ ਮਾਰ ਜੇ ਹਰੇਕ ਦਾ 19 20 ਕਹੀ ਜਾਏ ਕੋਈ ਫਾਇਦਾ ਨੀ ਗਾ। ਇਹਨੇ 16 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ,
ਹਾਂ, ਦੂਜੇ ਸੂਏ ਦੇ 18 ਦੇ ਦੇ 20 ਦੇ ਦੇ, ਅਗਲੇ ਦੀ ਸੇਵਾ ਕੋ। ਪਹਿਲੇ ਸੂਏ ਖੀਰੀ ਵੱਛੀ ਸੂਈ ਵੀ ਸੀ, ਚਾਰ ਦੰਦ ਤਾਂ ਹੋਣਾ।
ਸਹੀ ਗੱਲ ਹੈ ਜੀ, ਪਹਿਲੇ ਸੂਏ ਖੀਰੀ ਸੂਈ ਵੀ ਸੀਗੀ।
ਹਾਂ,
ਇਹਦਾ ਮੁੱਲ ਬਾਈ?
ਇਹ ਵੀਰੇ ਆਪਾਂ ਦੇਵਾਂਗੇ ਹਾਂ ਨਾ ਵੱਛੀ 52,000 ਦੀ।
ਠੀਕ ਹੈ ਜੀ, ਇਹ ਬਾਈ ਕਹਿੰਦਾ ਦੇਵਾਂਗੇ 52,000 ਰੁਪਏ ਦੀ ਜੇ ਸਾਂਭ।
ਹਾਂ, ਕੱਦ ਵਿਖਾ ਦੇ ਬਈ ਕਿੱਥੇ ਫਿਰਦੀ ਆ, ਇਹਨੇ ਵੀ ਛੋਟੀ ਜੀ ਆ।
ਲਓ ਜੀ, ਬਾਈ ਦੇ ਮੋਢੇ ਤੇ ਕਰੀਏ ਇੱਕ ਹਿਸਾਬ ਦਾ ਨੇੜੇ ਹੀ ਜਾ ਵੜਦਾ ਕੱਦ। ਬਾਕੀ ਆਪਾਂ ਬਾਈ ਦੂਰੋਂ ਦਿਖਾ ਦਿੰਨੇ। ਲਓ ਜੀ, ਚੈੱਕ ਕਰੋ, ਹਾਈਟ ਚੈੱਕ ਕਰੋ, ਸਮੀ ਪਲੀ ਆ, ਫੁੱਲ ਰਾਜੀ ਆ, ਕੋਈ ਲਿੱਸੀ ਫਿੱਕੀ ਨਹੀਂ, ਹਰੇਕ ਪਾਸੋਂ ਸੋਹਣੀ ਆ, ਚੰਗੇ ਕੱਦ ਵਜਨ ਵਾਲੀ ਆ ਤੇ ਤਿਆਰੀ ਵੀ ਕਰਮ ਵਾਲੀ ਦੀ ਚੰਗੀ ਆ।
ਆ ਪਾਪਾ ਫੜੀ ਲੈ ਜੀ,
16 ਕਿਲੋ ਬਾਈ ਦੱਸਦਾ ਕਿ ਪਹਿਲੇ ਸੂਏ ਦਿੱਤਾ ਵਾ, 17-18 ਦੀ ਬਾਈ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਮਾਰਤਾ ਮਾਰਤਾ ਮਾਰ।
52,000 ਰੁਪਈਆ ਇਹਦਾ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। 6 ਨੰਬਰ ਬਾਈ,
6 ਨੰਬਰ ਤੇ ਬਈ HF ਤੇ ਜਾਨੀ ਵੈੜ ਕ੍ਰੋਸ ਆ।
ਇਹ ਵੀ ਕ੍ਰੋਸ ਅੰਗ ਚ ਹੀ ਆ ਜੀ।
ਇਹ ਵੀ ਚਾਰ ਦੰਦ ਦਾ, ਪਲੂਣ ਵੱਛੀ ਸੂੰਦੀ ਆ, ਚੀਪਾ ਜਮਾਂ ਸ਼ਹਿ ਵਰਗਾ ਆਊ ਚਾਰੇ ਥਣਾਂ 'ਚ। ਇਹ ਸਿੰਗ ਨਾ ਕੋਈ ਭੈਣ ਭਰਾ ਸਮਝ ਲੈ, ਫੋਟਾਂ ਫੁੱਟੀਆਂ ਹੋਊਗਾ ਇਹਦੇ।
ਸਹੀ ਗੱਲ, ਫੋਟ ਆਈ ਵੀ ਆ ਜੀ।
ਹਾਂ, ਫੋਟ ਆਈ ਵੀ ਆ, ਹੈ ਦੋਵੇਂ ਪਾਸੇ ਦੋ ਦੋ ਉਂਗਲਾਂ ਹੀ ਦੀਆਂ ਹੀ ਆ।
ਤੇ ਇਹ ਤਾਂ ਜੇ ਬਣ ਗਏ ਤਾਂ ਮਾੜੇ ਮਾੜੇ ਰਹਿ ਜਾਣੇ।
ਬਣਾਉਣ ਦੀ ਲੋੜ ਹੀ ਨਹੀਂ ਬਈ, ਇਹ ਕਿਹੜਾ ਵੱਧ ਹੋਣੇ।
ਸਹੀ ਗੱਲ ਹੈ ਜੀ। ਤੇ ਪਹਿਲਾ ਸੂਆ ਸੂੰਦੀ ਆ, ਦਿਨ ਕਿੰਨੇ ਪਾਜੂ ਬਾਈ?
ਦਿਨ 10 ਪਏ ਹਜੇ।
ਦਿਨ 10 ਲੈ ਜੂਗੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੱਛੀ ਵੀਰੇ ਚੰਗੀ ਆ ਯਾਰ, ਵੱਛੀ ਪਲੀ ਪੁਲੀ ਸਭੀ ਚੰਗੀ ਆ। ਦੁੱਧ 17 18 ਕਿਲੋ ਨਾਰਮਲ ਚਾਹੀਦਾ, ਪਿੰਡੇ ਸ਼ਾਈਨਿੰਗ ਨੂੰ ਚੰਗੀ ਆ।
ਬਾਕੀ ਤਿਆਰੀ ਵੀ ਚੰਗੀ ਆ, ਥਣ ਸੋਹਣਾ ਲੱਗਿਆ, ਗੈਪ ਤੇ ਲੱਗਿਆ, ਨਿਖੜਵਾਂ, ਹੱਥੀਂ ਚਵਾਈ ਵਾਲਾ, ਛੋਟੀਆਂ ਛੋਟੀਆਂ ਫੋਟਾਂ ਹੀ ਆ ਤੇ ਪਰ ਸੀਲ ਸਾਊ ਕਰਮ ਵਾਲੀ ਪੂਰੀ ਆ। ਇਹ ਵੀ ਕ੍ਰੋਸ 'ਚ ਹੀ ਪੈਂਦੀ ਆ, ਗਰਮੀ ਦਾ ਤੋਹਫਾ ਹੀ ਆ ਇੱਕ ਹਿਸਾਬ ਦਾ। ਇਹਦਾ ਕੀ ਮੁੱਲ ਆ ਬਾਈ?
ਸੀਲ ਬਹੁਤ ਆ।
ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂ,
ਕਿਸੇ ਵੀ ਗਾਂ ਦੇ ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਆ, ਸੋਹਣੇ ਆ, ਹੱਥੀਂ ਚਵਾਈ ਵਾਲੇ ਥਣ ਆ ਜੀ। ਬਾਕੀ ਤਿਆਰੀ ਕਰਮ ਵਾਲੀ, ਬੈਕ ਸਾਈਡ ਨੂੰ ਵੀ ਹਵਾਨਾ ਚੰਗਾ ਕੱਢੂਗੀ ਤੇ ਮੂਹਰਲੇ ਥਣ ਤੋਂ ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਕਿਉਂਕਿ ਗਿੱਠ ਵਾਂਗੂ ਹੀ ਮੂਹਰੇ ਤੁਰੇ ਫਿਰਦੇ।
ਆਏ ਨੀ ਵੀ ਕੌੜ ਆ, ਜਿਵੇਂ ਮਰਜ਼ੀ ਬੈਠਾ ਰਹੇ।
ਲਓ ਜੀ, ਜਿਹੜਾ ਮਰਜ਼ੀ ਚਾਹੇ ਜਵਾਕ ਬੈਠੇ ਰਹਿਣ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਥਣਾਂ ਦੀ ਡੰਨ ਆ ਹਨਾ ਬਾਈ।
ਹਾਂਜੀ, ਡਨ ਆ ਬੱਚੋ। ਬਾਕੀ ਹਜੇ ਵੱਛੀ ਉੱਤੋਂ ਬਹੁਤ ਚੰਗੀ ਪਈ ਆ, ਪਿੱਠ ਪੂਰਾ ਐ ਨੀ ਵੀ ਢਾਲਿਆ ਵਾ ਹਜੇ।
ਠੀਕ ਹੈ ਜੀ, ਡੰਨ ਲੈ ਜੂ, ਖੁੱਲੇ ਲੈ ਜੂਗੀ।
ਦਿਨ ਲੈ ਜੂਗੀ ਖੁੱਲੇ 10 ਲੈਣ ਲੈ ਜੂ ਬੱਚੀ। ਹਾਂ,
ਜੈ ਜਮਾ ਇਹਦਾ ਛੋਟਾ ਮੁੱਲ ਬਾਈ।
45 ਦੀ ਵੱਛੀ ਦੇ ਦਾਂਗੇ, ਮੁੱਲ ਤੇ ਇਹਦਾ ਵੀ 50 ਹੀ ਸੀਗਾ ਬਾਈ ਪਰ।
ਠੀਕ ਹੈ ਜੀ, 45,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਹਾਂ, ਪਰ ਵੱਛੀ ਆਪਾਂ ਇਹ ਗੱਲ ਦਾਅਵੇ ਨਾਲ ਕਹਿੰਦੇ ਆ ਵੀ ਆਪਣੇ ਕੋਲ ਵੀ ਖੜੀ ਰਹਿ ਗਈ, ਐ ਨੀ ਆਪਾਂ ਵੀ ਵੱਛੀ ਫੜਾ ਦੇਣੀ ਭੜਕ ਦੇਣੇ, ਠੀਕ ਹੈ ਨਾ। ਪਰ ਜਦੋਂ ਅਗਲੀ ਵੀਡੀਓ ਕੋਈ ਦੱਸੂਗੀ ਮੈਂ ਕੀ ਚੀਜ਼ ਆ, 55,000 ਦੀ ਵੱਛੀ ਵਿਕਣੀ ਆ, ਨਾ 100 ਵੀ ਨਹੀਂ ਘਟਦੀ।
ਕੱਚੀ ਆ ਨਾ ਬਾਈ, ਹਜੇ ਥੋੜੀ ਜਿਹੀ ਕੱਚੀ ਆ।
ਹਾਂ।
ਜਦੋਂ 5-4 ਦਿਨ ਜੇ ਸਾਂਭ ਕੇ ਵੇਚਣੀ ਹੋਵੇ ਤਾਂ ਗੱਲਬਾਤ ਹੀ ਹੋਰ ਹੋਣੀ ਆ, ਇਹ ਡੌਲ ਨਹੀਂ ਰਹਿਣੀ ਗੀ।
ਹੂੰ।
45,000 ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਜਿਹਨੂੰ ਜਚਣਗੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ।